ਸਾਨੂੰ ਜਿਹੜਾ ਕਿ ਜਿਹੜੇ ਸੋਸ਼ਲ ਮੀਡੀਆ ਤੇ ਜਿਹੜੇ ਹੁਣ ਰੀਲਾਂ ਬਣਾ ਕੇ ਪਾਉਂਦੇ ਸਰਕਾਰਾਂ ਪ੍ਰਤੀ ਕਿਉਂ ਨਹੀਂ ਨੌਜਵਾਨ ਜਾਗਰੂਤ ਕਰਦੇ ਕਿੰਨਾ ਸਾਡੇ ਨਾਲ ਧੱਕਾ ਹੋ ਰਿਹਾ ਸਰਕਾਰਾਂ ਦੇ ਖਿਲਾਫ ਕਿਉਂ ਨਹੀਂ ਬੋਲਦੇ ਕਿੰਨਾ ਝੂਠ ਬੋਲਿਆ ਜਾ ਰਿਹਾ ਹਰ ਇੱਕ ਸਰਕਾਰ ਹਰ ਇੱਕ ਲੀਡਰ ਝੂਠ ਬੋਲ ਰਿਹਾ ਜਿੰਨਾਂ ਕੋਲੇ ਸਾਡੀ ਪਾਵਰ ਹੈ ਜਿਨਾਂ ਨੇ ਸਾਨੂੰ ਇਨਸਾਫ ਦੇਣਾ ਉਹ ਤਾਂ ਸਾਡੇ ਸਾਰੇ ਵਿਕੇ ਹੋਏ ਨੇ ਸਾਰੇ ਬਕਾਊ ਮਾਲ ਆ ਸਾਨੂੰ ਜਵਾਨੇ ਨੂੰ ਇੰਨਾ ਅਵੇਅਰ ਇੰਨਾ ਜਾਗਰੂਤ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਜਿਹੜਾ ਵੀ ਕੋਈ ਲੀਡਰ ਆ ਸਾਰੇ ਸਾਰੇ ਕਰਪਟ ਕਰੀ ਜਾਂਦੇ ਨੇ ਹੁਣ ਤੁਸੀਂ ਇੱਕ ਦੇਖੋ ਮੈਂ ਤੁਹਾਡਾ ਭਾਈਆਂ ਕਹਿੰਦਾ ਛੋਟਾ ਕ ਮੈਂ ਲੀਡਰਾਂ ਕਿੰਨਾ ਲੋਕਾਂ ਦੇ ਕੰਮ ਕਰਵਾਤੇ ਪਰ ਇਨਾਂ ਕੋਲੇ ਪਾਵਰਾਂ ਨੇ ਇਹ ਕਿਉਂ ਨਹੀਂ ਕੰਮ ਕਰਾ ਰਹੇ ਐ ਐਮਐਲਏ ਲੀਡਰ ਇਹਨਾਂ ਨੂੰ ਛੇਤਰ ਖੇਚਣਾ ਚਾਹੀਦਾ ਸਾਡੀ ਜਾਗੂਤਾ ਇਹ ਹੋਣੀ ਚਾਹੀਦੀ ਨੇ ਜੋ ਜਨ ਮੀਡੀਆ ਤੇ ਜੋ ਸਾਡੇ ਅੱਜ ਪੰਜਾਬ ਨਾਲ ਧੱਕੇ ਹੋ ਰਹੇ ਆਪਣੇ ਸਾਡੇ ਨੌਜਵਾਨ ਜੇਲਾ 'ਚ ਬੈਠੇ ਨੇ ਜਾਂ ਸਾਡੇ ਨੌਜਵਾਨਾਂ ਨੂੰ ਮਰਵਾ ਦਿੰਦੇ ਨੇ ਜਾਂ ਜਿਨ੍ਹਾਂ ਹਟਾਉਂਦੇ ਨੇ ਇਹਦੇ ਪ੍ਰਤੀ ਸਾਨੂੰ ਜਾਗਰੂਤ ਹੋਣਾ ਪੈਣਾ ਵੀਰੋ ਥੋੜਾ ਕੋਈ ਵੀ ਤੁਹਾਡੇ ਨੌਜਵਾਨ ਥੋੜਾ ਕੋਈ ਮੈਂ ਆ ਜਾਂ ਕੋਈ ਵੀ ਲਾਲੋ ਕਿਸੇ ਪ੍ਰਕਾਰ ਦਾ ਨੌਜਵਾਨ ਲਾਲੋ ਦੀਪ ਸਿੱਧੂ ਬਾਈ ਦੀ ਗੱਲ ਕਰ ਲਓ ਅੰਮ੍ਰਿਤਪਾਲ ਦੀ ਗੱਲ ਕਰ ਲਓ ਸਿੱਧੂ ਮੂਸੇਵਾਲ ਜਿੱਦਾਂ ਤੁਹਾਡੇ ਜਿਹੜਾ ਵੀ ਤੁਹਾਡੇ ਨੌਜਵਾਨ ਪੰਜਾਬ ਦੀ ਗੱਲ ਕਰਦਾ ਉਹਨੂੰ ਮਰਵਾ ਦੇ ਸਿੱਧੂ ਦੀ ਗੱਲ ਕਰ ਲਓ ਇੱਕ ਮਿੰਟ ਇੱਕ ਮਿੰਟ ਬਾਪੂ ਮੈਨੂੰ ਮੈਨੂੰ ਮੇਰੀ ਗੱਲ ਸੁਣਾ ਮੈਨੂੰ ਮੈਨੂੰ ਐਵੇਂ ਥੋੜੇ ਦਿਮਾਗ ਦੀ ਗੱਲ ਪੈ ਜਾ ਉਹ ਤੁਹਾਨੂੰ ਮਰਵਾ ਦਿੰਦੇ ਨੇ ਪਰ ਇਹ ਜਿਹੜੀ ਚਿੰਗਾ ਇਹ ਸਾਡੀ ਸੋਸ਼ਲ ਮੀਡੀਆ ਤੇ ਕੱਲਾ ਬਸ ਸੀ ਉਹ ਜਿਦੋਂ ਸਾਰਿਆਂ ਦੇ ਹੱਥਾਂ 'ਚ ਫੋਨ ਨੇ ਸੋਸ਼ਲ ਮੀਡੀਆ ਸਭ ਤੋਂ ਵੱਡੀ ਅਹਿਮ ਸਾਡਾ ਵੱਡੀ ਚੀਜ਼ ਆ ਉਹਦੇ ਪ੍ਰਤੀ ਸਾਡੀ ਜਾਗਰੂਤਾ ਇਹ ਹੋਣੀ ਚਾਹੀਦੀ ਐਨਾ ਰੋਸ ਹੋਣਾ ਚਾਹੀਦਾ ਐਨਾ ਇਹ ਚੀਜ਼ ਹੋਣਾ ਚਾਹੀਦਾ ਅਸੀਂ ਕੱਲੇ ਸਿੰਗਰਾਂ ਨੂੰ ਉਹੀਨ ਆਈਡਲ ਮੰਨੀ ਜਾਈਏ ਸਾਡੀ ਜਾਗਰੂਤਾ ਸਾਡੇ ਪੰਜਾਬ ਪ੍ਰਤੀ ਵੀ ਨੌਜਵਾਨ ਨੂੰ ਸਾਡੀਆਂ ਇਹ ਚੀਜ਼ਾਂ ਬਰਤੀ ਜਾਗਰੂਕ ਕਰਾਓ